ਆ ਕਿਹੜਾ ਕਬੂਤਰ ਆ ਬਈ?
ਇਹ ਬਾਈ ਦੇ ਘਰੋਂ ਆਇਆ, Rajan ਵਾਲਾ ਕਬੂਤਰ ਇਹ, ਮਾਈ ਮੋਰ ਦੇ, ਹਾਂ।
ਬਾਈ ਮੋਰ ਦੇ। ਠੀਕ ਹੈ। ਵੱਡਾ ਕਬੂਤਰ ਆ ਬਈ?
ਇਹ ਵੱਡਾ ਕਬੂਤਰ ਆ ਬਈ, ਹਾਂ।
ਕਿਹੋ ਜਿਹੇ ਬੱਚੇ ਕੱਢਦਾ ਇਹ?
ਇਹ ਬਰਡੇ ਕੱਢ ਦਿੰਦਾ ਖੱਟੀ ਕਾਲੀ ਦੇ ਤੇ ਖੱਟੀਆਂ ਦੇ ਤਾਂ ਕੱਢਦਾ ਹੀ ਕੱਢਦਾ ਇਹ।
ਠੀਕ ਠੀਕ ਹੈ।
ਹਾਂ।
ਇਹਨਾਂ ਨੂੰ ਫਿਰ ਬਈ ਤੁਸੀਂ ਜੋੜੇ ਲਾਉਣ ਤੋਂ ਪਹਿਲਾਂ ਕੋਈ ਖੁਰਾਕ ਕਿਹੜੀ ਪਾਉਂਦੇ ਸੀ ਜਿਵੇਂ ਜੋੜੇ ਲਾਉਣ ਤੋਂ ਪਹਿਲਾਂ?
ਇਹਨਾਂ ਨੂੰ ਮੱਕੀ, ਸੋਇਆਬੀਨ, ਸਰੋਂ ਸਾਰਾ ਚੱਲਦਾ ਪਹਿਲਾਂ ਖੁਰਾਕ ਪੂਰੀ।
ਠੀਕ ਹੈ। ਹੁਣ ਕੀ ਪਾਉਣੇ ਫਿਰ?
ਹੁਣ ਤਾਂ ਫਿਲਹਾਲ ਕਣਕ ਤੇ ਮੱਕੀ ਤੇ ਸਰੋਂ ਚੱਲੀ ਜਾਂਦੀ, ਤਿੰਨੇ ਚੀਜ਼ਾਂ ਬਸ।
ਠੀਕ ਹੈ। ਕਬੂਤਰੀ ਕਿਹੜੀ ਲਾਈ ਬਈ ਇਹਦੇ ਨਾਲ?
ਇਹਨਾਂ ਸ਼ਾਹ ਕੀ ਕਬੂਤਰੀ ਲਾਈ ਹੋਈ।
ਹੈਗੀ ਇੱਥੇ?
ਉਧਰ ਬੈਠੀ ਆ, ਚੱਕ ਕੇ ਲਿਆ।
ਠੀਕ ਹੈ।
ਉੱਪਰ ਦੇ ਖੁੱਡੇ 'ਚ।
ਇਹਨਾਂ ਨੂੰ ਫਿਰ ਬਈ ਬੱਚਿਆਂ ਨੂੰ ਕੀ ਖੁਰਾਕ ਪਾਉਣੀ ਸੱਚ ਤੁਸੀਂ?
ਆ ਬੈਠੀ ਇੱਧਰ ਹੋਵੇ ਬੈਠੀ। ਬੱਚਿਆਂ ਨੂੰ ਫਿਲਹਾਲ ਕਣਕ ਪੈ ਰਹੀ ਹੈ ਹੁਣ ਤੱਕ।
ਕੱਲੀ ਕਣਕ ਹੀ ਪਾਉਣੀ ਆ?
ਕੱਲੇ ਕਣਕ ਪੈ ਰਹੀ ਹੈ।
ਸਰੋਂ ਨਹੀਂ ਪਾਉਂਦੇ?
ਨਹੀਂ, ਹੁਣ ਸਰੋਂ ਬੰਦ ਕੀਤੀ ਹੋਈ ਹੈ।
ਕਾਰਨ ਬਈ?
ਉੱਡੀ ਜਾਂਦੇ ਆ ਬੱਚੇ ਸਾਰੇ ਹੁਣ।
ਅੱਛਾ, ਠੀਕ ਹੈ। ਇੱਕ ਬਈ ਜਦੋਂ ਇਹਨਾਂ ਨੂੰ ਜਦੋਂ ਬੰਦ ਕਰਾਂਗੇ, ਡੀਵਾਰਮਿੰਗ ਕਰਕੇ ਕਰੋਗੇ?
ਅੱਜ ਚਿੱਟੀ ਕਾਲੀ ਜਾਮਣੇ ਫੜੀ। ਡੀਵਰਮਿੰਗ ਕਰਕੇ ਸਾਰਿਆਂ ਨੂੰ, ਸਾਰਿਆਂ ਨੂੰ।
ਸਾਰੇ ਇਕੱਠਿਆਂ ਨੂੰ ਕਰੋਗੇ? ਕਿਹੜੀ ਗੋਲੀ ਨਾਲ ਬਈ?
ਇਹਨਾਂ ਨੂੰ ਹੁਣ ਤਾਂ ਮੈਂ ਉਹੀ ਕਰੂੰਗਾ, ਮੈਡੀ ਵਰਮ ਨਾਲ ਹੀ ਕਰਾਂ ਕਰੀ ਸਾਰਿਆਂ ਨੂੰ, ਹਾਂ।
ਸਾਰਿਆਂ ਨੂੰ, ਬੱਚਿਆਂ ਨੂੰ। ਉਦੋਂ ਬਾਅਦ ਫਿਰ ਕੀ ਖੁਰਾਕ ਪਾਉਂਗੇ ਬਈ?
ਉਸ ਤੋਂ ਬਾਅਦ ਮੱਕੀ, ਛੋਲੇ, ਸਰੋਂ ਸਟਾਰਟ ਕਰ ਦੇਣਾ।
ਠੀਕ।
ਸਰੋਂ ਪਾਉਂਗਾ ਬਸ ਆਹ 12ਵੇਂ 11ਵੇਂ ਮਹੀਨੇ ਚ ਚੜ੍ਹਦੇ ਬੰਦ ਕਰ ਦੂੰ ਬਸ।
ਬਾਜਰਾ ਹੀ ਪਾਉਣੇ?
ਬਾਜਰਾ ਨਹੀਂ ਪਾਉਂਦੇ।
ਇੱਕ ਜਿਹੜੀ ਬਈ ਉਹ ਬਾਈ ਦੀ ਵੀ ਬਾਹਲੀ ਵੀ ਵਾਇਰਲ ਜੀ ਹੋਈ ਸੀ ਰੀਲ ਜੀ, ਬਾਈ ਕੁਰਸੀ ਤੇ ਬੈਠਾ ਘਿਓ ਵਾਲੀ, ਉਹ ਨਹੀਂ ਪਾਉਂਦੇ ਫਿਰ ਤੁਸੀਂ?
ਹਾਂ, ਪਾਉਣੇ ਬਈ ਉਹ।
ਉਹ ਫਿਰ ਕਦੋਂ ਪਾਉਣੇ ਆ ਬਈ?
ਬਸ ਉਹ ਕਰ ਦਾਂਗੇ ਸਟਾਰਟ ਹੁਣ 12ਵੇਂ ਮਹੀਨੇ ਸਟਾਰਟ ਹੋ ਜਾਣੀ ਆ, ਫਿਰ ਉਹੀ ਚੱਲਣੀ ਆ ਉਦੋਂ ਬਾਅਦ।
ਕਿੰਨਾ ਟਾਈਮ ਚੱਲੂ ਫਿਰ ਉਹ?
ਉਹ ਚੱਲੂਗੀ 3 ਮਹੀਨੇ, ਫਰਵਰੀ ਤੱਕ।
ਜਿਵੇਂ ਫਿਰ ਨਹੀਂ ਬਈ ਉਹ ਇਕੱਲਾ ਘਿਓ ਹੀ ਪਾਉਣੇ ਫਿਰ ਕਿ ਕੋਈ ਹੋਰ ਚੀਜ਼ਾਂ ਹੀ ਨਾਲ ਲਾਉਣੇ?
ਕਿਵੇਂ? ਹਾਂ, ਹੋਰ ਵੀ ਲਾਉਣੇ ਆ ਨਾਲ।
ਠੀਕ।
ਹਾਂ,
ਨਹੀਂ ਫਿਰ ਬਈ ਉਹ ਜਦੋਂ ਉਹ ਪਾਉਣ ਲੱਗੇ ਤੁਸੀਂ ਕਹਿੰਦੇ
ਫਿਰ ਉਦੋਂ ਸਾਰਾ ਕੁਝ ਬੰਦ ਕਰ ਲਿਆ, ਉਦੋਂ ਕੱਲੀ ਕਣਕ ਚੱਲਦੀ ਉਹਦੇ ਨਾਲ, ਹੋਰ ਕੁਝ ਨਹੀਂ ਪਾਉਂਦੇ।
ਤੇ ਨਾਲ ਉਹ।
ਆਹ ਕਬੂਤਰੀ ਲੱਗੀ ਹੋਈ ਇਹਦੇ ਨਾਲ, ਇਹ ਚੰਦ ਭਾਂ ਜਿੱਤੀ ਐ ਕੀ ਇਹ।
ਠੀਕ ਠੀਕ ਆ।
ਹਾਂ,
ਸਾਈਜ਼ ਦੇ ਵਿਖਾਈ ਸੀ ਫਿਰ ਪੂਰੀ। ਉਹ ਫਿਰ ਬੰਦ ਕਦੋਂ ਕਰਦੇ ਆ ਬਈ ਤੁਸੀਂ ਜਿਹੜੀ ਉਹ ਕਹਿੰਦੇ ਕਿ ਉਹ ਜਨਵਰੀ ਤੇ ਫਰਵਰੀ 2 ਮਹੀਨੇ ਪਾਉਣੇ ਆ।
ਉਹ ਫਰਵਰੀ ਚ ਕਰਦੇ ਆ। ਹਾਂ, ਉਸ ਤੋਂ ਬਾਅਦ ਸਰੋਂ ਤੇ ਕਣਕ ਬਸ ਕੱਲੀ।
ਠੀਕ ਆ। ਆਹ ਕਬੂਤਰੀ ਉਹਦੇ ਨਾਲ ਲੱਗੀ ਬਈ ਇਹ।
ਹਾਂ, ਇਹ ਵੀ ਬਾਈ ਵਾਲੇ ਕਬੂਤਰਾਂ ਦੀ ਆ।
ਠੀਕ ਆ।
ਇਹ ਬੂਟੇ ਦੇ ਘਰੋਂ ਆਈ ਆ।
ਬੂਟੇ ਖੇਮੋ।
ਹਾਂ, ਇਹ ਸਾਹਨ ਦੀ ਪੱਠੀ ਆ।
ਠੀਕ ਆ।
ਹਾਂ, ਬੱਚੇ ਹੁੰਦੇ ਲਿਆਏ ਸੀ ਮੈਂ ਤੋਂ, ਪੰਜ ਕੁ ਬੱਚੇ ਲਿਆਏ ਸੀ ਉਦੋਂ।
ਇੱਕ ਵੀ ਜਿਵੇਂ ਫਿਣਸੀਆਂ ਹੀ ਹੋ ਜਾਂਦੀਆਂ ਬੱਚਿਆਂ ਦੇ, ਉਹਨਾਂ ਦਾ ਹੀ ਕਾਰਨ ਆ ਵੀ?
ਉਹ ਜ਼ਿਆਦਾ ਕਾਰਨ ਤਾਂ ਮੱਛਰ ਦਾ ਹੀ ਹੁੰਦਾ ਬਈ ਉਹਨਾਂ ਦਾ।
ਠੀਕ ਹੈ।
ਹਾਂ।
ਇਲਾਜ ਉਹਨਾਂ ਦਾ?
ਇਲਾਜ ਤਾਂ ਉਹਨਾਂ ਦੇ ਐਲਮੀਜੋਲ ਜਿਵੇਂ ਸਪਰੇਅ ਵਗੈਰਾ ਆਉਂਦੀ ਆ, ਉਹ ਮਾਰੀ ਚੱਲੇ, ਸਹੀ ਰਹਿੰਦਾ।
ਫਿਰ ਰਹਿੰਦਾ।
ਹਾਂ।
ਠੀਕ ਹੈ। ਆਹ ਕਬੂਤਰ ਬਈ?
ਇਹ ਵੀ ਬਾਈ ਕੇ ਘਰੋਂ ਆਇਆ, ਵੱਡਾ ਕਬੂਤਰ ਇਹ ਵੀ।
ਆ ਕਲਫ ਲੱਗੀ ਸਿਰ ਤੇ?
ਹਾਂ।
ਠੀਕ ਹੈ।
ਇਹ ਜੋੜਿਆਂ 'ਚ ਪਾਏ ਹੋਏ ਆ, ਤਾਂ ਕਰਕੇ ਨਾ ਉੱਪਰ ਲਾਏ ਹੋਏ ਆ।
ਠੀਕ।
ਹੂੰ। ਇਹ ਨਾਲ ਵਾਲੀ ਕਬੂਤਰੀ ਚੱਕੀ, ਚਿੱਟੀਆਂ ਵਾਲੀ ਆ ਬੈਠੀ ਥੱਲੇ ਆ। ਇਹ ਜਿਹੜੀ ਬਾਈਕ ਜਿੱਤੀ ਨਾ ਜੋਗੇ ਵਾਲੇ ਜੌਂਡੀਅਰ, ਉਹਨਾਂ ਚੋਂ ਆਇਆ ਕਬੂਤਰ।
ਠੀਕ ਹੈ। ਹੂੰ। ਆਹ
ਹਾਂ।
ਉਹ ਵੀ ਚਿੱਟੀਆਂ ਅੱਖਾਂ ਦੀ ਸੀ?
ਉਹ ਵੀ ਚਿੱਟੀਆਂ ਦੀ ਸੀ।
ਆਏ ਚੁੱਟ ਜੇ ਹੈਗੇ ਕਿ ਬਈ ਇਹ ਕਲਫੀ ਆ?
ਨਹੀਂ ਨਹੀਂ, ਵੀ ਕਲਫੀ ਲੱਗੀ ਹੋਈ ਹੈ।
ਉਹ ਚਿੱਟਾ ਜਮਾ।
ਉਹ ਚਿੱਟਾ ਆ ਵੀ ਇੱਥੇ ਲੱਗੀ ਹੋਈ ਨਾ, ਕਲਫੀ ਲੱਗੀ ਹੋਈ ਹੈ ਸਾਰੇ ਧੌਣ ਦੀ ਮਾੜੀ ਮਾੜੀ ਇੱਥੇ ਫੈਲ ਜੇ ਗਈ ਇਹ ਥੋੜੀ ਥੋੜੀ।
ਹੂੰ। ਠੀਕ। ਆ ਕਬੂਤਰੀ ਦੇ ਨਾਲ ਲੱਗੀ ਹੋਈ।
ਇਹ ਕਬੂਤਰੀ ਨਾਲ ਲੱਗੀ ਹੋਈ ਹੈ।
ਇਹ ਕਿਹੜੀ ਨਸਲ ਆ ਬਈ?
ਇਹ ਬਾਈਕ ਹੀ ਜਿੱਤੀ ਸੀਗੀ ਪਿਛਲੇ ਸੀਜ਼ਨ।
ਬਈ ਮੋਰ ਦੀ।
ਹਾਂ, ਉਹ ਜਿੱਤੀ ਤੋਂ ਮੈਂ ਬਾਈ ਤੋਂ ਲਿਆਇਆ ਸਿੱਧੀ ਇੱਧਰ।
ਠੀਕ। ਅੱਛਾ।
ਹਾਂ।
ਠੀਕ। ਇਹ ਫਿਰ ਬੱਚੇ ਕਿਹੋ ਜਿਹੇ ਕੱਢਦੇ ਆ ਬਈ?
ਇਹ ਲਾਲ ਚੀਨੇ ਵੀ ਕੱਢ ਜਾਂਦੀ ਹੈ ਮਾੜੇ ਮਾੜੇ, ਤੇ ਨਹੀਂ ਚਿੱਟੇ ਕੱਢਦੇ, ਚਿੱਟਿਆਂ ਦੇ ਸਫੈਦ ਇਹ।
ਹੂੰ। ਠੀਕ ਆ।
ਹਾਂ।
ਛੋਟਾ ਜਿਹਾ ਕੱਦ ਆ ਨਾ?
ਛੋਟਾ ਜਿਹਾ, ਹਾਂ। ਇਹਦੇ ਜਰਾਬਾਂ ਹੀ ਆ ਪੈਰਾਂ ਤੇ।
ਠੀਕ ਹੈ।
ਹਾਂ। ਇਹ ਕਬੂਤਰ ਬਾਹਰ ਉਡਾ ਗਿਆ ਉਹਨਾਂ ਦੇ ਬਹੁਤ ਜ਼ਿਆਦਾ ਵਧੀਆ।
ਹੂੰ। ਛਾਕ ਹੀ ਕੱਢਦੇ ਬਈ?
ਇਹ ਸ਼ਾਖ ਇੱਕ ਨਹੀਂ, ਬਹੁਤ ਘੱਟ, ਇਹ ਨਹੀਂ ਕੱਢਦੀ, ਉਹ ਕਬੂਤਰ ਕੱਢ ਜਾਂਦਾ ਬਰਡ।
ਠੀਕ। ਆ ਮੌਜ ਜੀ ਸਾਰਿਆਂ ਦੀ ਕੱਢਦੇ?
ਇਹ ਸਾਰਿਆਂ ਦੇ ਕੱਢਦੇ, ਜਿੰਨੇ ਉਧਰ ਬੈਠੇ ਆ ਬੱਚੇ ਤੈਨੂੰ ਦਿਖਾ ਦਾਂਗੇ ਇਹਨਾਂ ਦੇ।
ਹੂੰ। ਆ ਬਈ
ਇਹ ਉਹ ਖੱਟਾਂ ਵਾਲਾ ਪੁੱਤ ਆ, ਇਹ ਰੋਕਿਆ ਹੋਇਆ ਸਾਡਾ।
ਜਿਹੜਾ ਪਹਿਲਾਂ ਵਿਖਾਇਆ ਸੀ।
ਪਹਿਲਾਂ ਦਿਖਾਇਆ, ਇਹ ਸ਼ਾਹ ਅੱਖਾਂ ਕੱਢਿਆ।
ਠੀਕ।
ਘਰੇ ਬਾਹਲਾ ਉੱਡਦਾ ਸੀ ਜ਼ਿਆਦਾ, ਰੋਕ ਲਿਆ ਸੀ ਉਦੋਂ ਬਾਅਦ।
ਠੀਕ ਆ। ਇਹਨੂੰ ਫਿਰ ਬਈ ਗਾਂ ਕਿਹੜੇ ਕਬੂਤਰਾਂ ਲਾਇਆ ਇਹਨੂੰ?
ਕਿਹੜੇ ਇਹ?
ਹੂੰ।
ਇੱਥੇ ਬੈਠੇ ਖੱਟੀਆਂ ਦੀ ਪੱਠੀ ਆਵੇ ਦੇਖੀ।
ਆ ਕਬੂਤਰੀ ਦੇ ਨਾਲ ਲੱਗੀ ਹੈ।
ਆਹ ਕਬੂਤਰੀ ਲੱਗੀ ਹੋਈ ਆ। ਇਹਦਾ ਮੇਰੇ ਭਰਾ ਕੋਲ ਹੀ ਹੁੰਦੇ ਸੀ ਪਹਿਲਾਂ ਕਬੂਤਰ, ਘਰ ਦੇ ਕਬੂਤਰ ਉਹੀ ਆ ਹਾਂ।
ਅੱਛਾ ਅੱਛਾ, ਇਹ ਪੁਰਾਣੇ ਕਬੂਤਰਾਂ। ਠੀਕ ਹੈ। ਇਹ ਕਿਹੜੀ ਨਸਲ ਸੀ ਬਾਈ?
ਨਹੀਂ, ਇਹਦਾ ਕੋਈ ਸਾਨੂੰ ਉਹ ਨਹੀਂ ਯਾਰ ਹਨਾ, ਇਹਦਾ ਮੇਰੇ ਭਾਈ ਦੇ ਰੱਖੇ ਹੁੰਦੇ ਸੀ ਪਹਿਲਾਂ ਘਰੇ, ਉਹਨਾਂ ਚੋਂ ਆ, ਪਰ ਡਾਵੇ ਬਹੁਤ ਜ਼ਿਆਦੇ ਆ।
ਠੀਕ ਠੀਕ ਆ।
ਇਹ ਦਿਖਾਉਣਾ।
ਖੰਭ 12 ਹੀ ਪੂਛ
ਹਾਂਜੀ ਬਈ 12।
ਵੱਧ ਕੱਢਦੇ ਕਿ ਨਹੀਂ ਕੱਢਦੇ?
ਇਹ 14 ਕੱਢ ਜਾਂਦੇ ਆ ਇਹ, ਕਿਸੇ ਕਿਸੇ ਬੱਚੇ ਦੇ ਆ ਜਾਂਦੇ ਟਾਵੇਂ ਦੀ।
ਠੀਕ। ਕੰਤਾਂ ਹੀ ਕੱਢ ਜਾਂਦੀ ਕਾਲੀ ਬਈ।
ਹਾਂ, ਕੰਧ ਕੱਢ।
ਬੱਚਾ ਹੁੰਦਾ ਕਾਲੇ ਜਿੰਨੇ ਹੁੰਦੇ ਆ।
ਕਾਲੇ ਜਿੰਨੇ ਹੁੰਦੇ ਆ, ਕਾਲੇ ਨਾਲ।
ਠੀਕ ਆ।
ਹਾਂ
ਆਹ ਤਾਂ ਕਲਫੀ ਲੱਗੀ ਹੈ ਨਾ।
ਹਾਂ,
ਆਹ ਸਿਰ ਤੇ ਸੀਗੇ ਕਿ ਇਹਦੇ ਸਿਰ ਤੇ ਤਾਂ ਹੈਗੇ ਜਮੰਦਰੂ ਆ।
ਇਹ ਸੀਗੇ ਤੇ ਹੈਗੇ ਆ। ਹਾਂ, 14 15।
ਇਹ ਇਹਦਾ
ਨਹੀਂ, ਇਹਦਾ ਨਹੀਂ, ਇਹ ਬਾਈਕ ਜਿੱਤਿਆ ਜਨੇਤਪੁਰੇ, ਉਹ ਕਬੂਤਰ ਹੈ ਇਹ।
ਆਹਾ।
ਹਾਂ,
ਠੀਕ ਹੈ।
ਜਨੇਤਪੁਰੇ ਉੱਡਿਆ ਸੀ ਬਹੁਤ ਜ਼ਿਆਦਾ ਇਹ ਕਬੂਤਰ, ਵੱਡਾ ਕਬੂਤਰ ਆ ਬਾਈ ਦਾ। ਇਹ ਲਾਗ ਵਿੱਚ ਆ ਗਿਆ ਸੀ।
ਠੀਕ ਹੈ।
ਜਾਂਦੇ ਨੇ ਕਬੂਤਰ, ਬਾਹਲੇ ਸਿਆਣੇ ਕਬੂਤਰ ਆ ਇਹਦਾ।
ਬਾਈ ਜਿੱਤਿਆ ਪਿਆ ਇਹ।
ਹਾਂ, ਇਹ ਬਾਈ ਜਿੱਤਿਆ ਜਨੇਤਪੁਰੇ।
ਠੀਕ ਹੈ। ਅਰੇ ਇਹਦੀ ਵੀ ਹੈਗੀ ਮੌਜ ਹੈ ਨਾ।
ਇਹਦੇ ਵੀ ਹੈਗਾ।
ਹੂੰ। ਲਓ ਵੀ।
ਉਹ ਦਿਖਾਈ ਦੇਣ ਵਾਲਾ ਕਬੂਤਰ ਆਹ ਕੀ ਜਿੱਤਿਆ ਇਹ ਬਾਈ ਗਾਣੇ ਦਾ। ਜਿਹੜੀ ਉਹ ਫੜੀ ਨਾ ਹੇਠਾਂ ਜਰਾਬਾਂ ਵਾਲੀ ਕਬੂਤਰੀ ਚਿੱਟੀਆਂ ਦੀ, ਉਹਦਾ ਇਹ।
ਠੀਕ ਹੈ। ਹੂੰ। ਠੀਕ ਠੀਕ ਹੈ।
ਹਾਂ, ਇੱਕ ਕਬੂਤਰ ਅੰਦਰ ਬੈਠਾ ਇਹਦਾ ਪਿਓ, ਉਹ ਕਬੂਤਰ ਲੱਗਿਆ ਸੀਗਾ।
ਇਹ ਬਾਈ ਜਿੱਤਿਆ ਪਿਆ ਵੀ। ਠੀਕ ਹੈ। ਇਹ ਕਿੱਥੇ ਜਿੱਤਿਆ ਬਾਈ?
ਇਹ ਦਿਉਣ ਦੂਸਰਾ ਜਿੱਤਿਆ ਸੀ, ਦੂਜਾ ਨੰਬਰ ਬਣਾਇਆ ਇਹਨੇ।
ਠੀਕ ਹੈ। ਠੀਕ ਹੈ।
ਹਾਂ,
ਘਰੇ ਕਿੰਨਾ ਕੁ ਉੱਡਦਾ ਬਾਈ ਇਹ?
ਘਰੇ ਵੀ ਫੁੱਲ ਹੀ ਉਡਾਵਾ ਸੀ ਬਾਈ, ਹਨੇਰਾ ਕਰਕੇ ਬਹਿੰਦਾ ਸੀ ਘਰੇ ਵੀ, ਉੱਚੇ ਹੀ ਉੱਡਦੇ ਆ।
ਉੱਚਾ ਉੱਡਦਾ। ਠੀਕ ਹੈ। ਮੈਂ ਮੋਟਰ ਲੱਗੀ ਪਈ ਹੈ ਨਾ।
ਹਾਂ,
ਦੋ ਊਂ ਜਿੱਤੇ ਵਾਲਾ ਹੋ ਗਿਆ ਕੰਮ ਇਹਦਾ, ਇੱਕ ਵਾਰੀ ਇਹ ਲੇਟ ਹੋ ਗਏ, ਮੁੜ ਕੇ ਬਾਈ ਦੇ ਪਿੰਡ ਛੱਡ ਦਿੱਤਾ।
ਇਹ ਪਹਿਲਾਂ ਛੱਡਿਆ ਸੀ ਬਹਿਮਨ ਦਵਾਨੇ।
ਠੀਕ ਠੀਕ ਆ।
ਉਸ ਦਿਨ ਅਸੀਂ ਲੇਟ ਹੋ ਗਏ, ਸਾਡੀ ਗੱਡੀ ਖਰਾਬ ਹੋ ਗਈ। ਇੱਕ ਬੂਟੇ ਦੇ ਘਰੋਂ ਸੀ, ਇੱਕ ਮੇਰੇ ਘਰੋਂ ਸੀ, ਦੋਨੇ ਕਬੂਤਰ।
ਠੀਕ ਹੈ।
ਤੇ ਸਾਡੀ ਗੱਡੀ ਇੱਥੇ ਪੰਪ ਤੇ ਖਰਾਬ ਹੋ ਗਈ ਭੋਖੜੇ, ਅਸੀਂ ਹੋ ਗਏ ਲੇਟ, 5 ਮਿੰਟ ਲੇਟ ਹੋ ਗਏ।
ਤੇਰੇ ਕਰੀ ਹਾਂ। ਠੀਕ ਆ। ਅੱਛਾ।
8 ਵਜੇ ਉਹਲੇ ਹੋਏ, ਅਸੀਂ 8:07 ਤੇ ਉਹਦੇ ਕੋਲ ਤਾਂ ਜਾ ਵੜੇ। ਕਹਿੰਦੇ ਯਾਰ ਛਡਾਇਆ ਨਹੀਂ ਨਾ।
ਠੀਕ ਹੈ।
ਅਸੀਂ ਕਿਹਾ ਵੀ ਗੱਡੀ ਸਾਡੀ ਮਜਬੂਰੀ ਹੈ, ਵੀ ਅਸੀਂ ਸਾਨੂੰ ਵੀ ਸ਼ੌਂਕ ਆ ਨਾ, ਵੀ ਅਸੀਂ ਵੀ ਆਪਦੀ ਪੂਰੀ ਖਿੱਚ ਨਾਲ ਆਏ ਆਂਗੇ।
ਹੂੰ। ਸਹੀ ਹੈ।
ਉਹ ਕਹਿੰਦੇ ਵੀ ਅਸੀਂ ਨਹੀਂ ਛਡਾਉਂਦੇ।
ਠੀਕ ਹੈ।
ਜਿੰਦੋ ਸੀ ਮੱਲਣ ਵਾਲਾ ਕਾਪੀ ਜਦੋਂ ਕਹਿੰਦਾ ਨਾ ਮੈਂ ਨਹੀਂ ਛਡਾਉਂਦਾ, ਕਹਿੰਦਾ ਪਿੰਡ ਵਾਲੇ ਤਾਂ ਉੱਥੇ ਮੰਨ ਵੀ ਗਏ ਸੀ, ਨਾਲ ਉੱਥੇ ਜਾਣ ਵਾਲੇ ਮੁੰਡੇ ਸਾਰੇ ਮੰਨ ਮੁੰਨ ਗਏ ਸੀਗੇ।
ਠੀਕ ਹੈ। ਹੂੰ।
ਉਹ ਕਹਿੰਦਾ ਮੈਂ ਨਹੀਂ ਛਡਾਉਂਦਾ।
ਹੂੰ।
ਮੈਂ ਲਿਆ ਕੇ ਇਹਨਾਂ ਦੋਨੇ, ਇੱਕ ਤਾਂ ਮੇਰਾ ਮਨ ਜਾ ਖਰਾਬ ਹੋਇਆ ਵੀ ਮੈਂ ਕਿਹਾ ਇੱਥੋਂ ਮੁੜ ਕੇ ਆਉਣਾ ਬਹੁਤ ਔਖਾ, ਉਹ ਤਾਂ ਸਮੇਂ ਬਹੁਤ ਸੀਗੇ।
ਹੂੰ।
ਤੇ ਮੈਂ ਲਿਆ ਕੇ ਖੇਮਾਂ ਨੇ ਉੱਲੇ ਮਾਰਤੇ ਦੋਨਾਂ ਦੇ।
ਠੀਕ ਹੈ।
ਇੱਕ ਬੂਟੇ ਦੇ ਘਰੋਂ ਸੀਗਾ। ਉਹਦੇ 3 ਵਜੇ ਬਾਈ ਨਿਬੜ ਗਈ ਇੱਥੇ, 5:40 ਤੇ ਬੈਠੇ ਦੋਨੇ ਹੀ, ਪੱਲੇ 'ਚ ਪੱਲਾ ਲਾ ਕੇ ਖੜੇ ਰਹੇ ਉਹਦੇ ਸਾਰੇ।
ਠੀਕ ਹੈ।
ਹਾਂ।
ਇਸ ਤੋਂ ਬਾਅਦ ਫੇਰ ਛੱਡ।
ਦੂਸਰੇ ਫਿਰ ਬਈ ਕੌਣ ਸਾਂਭਦਾ ਦੂਸਰ?
ਕਿਵੇਂ? ਦੂਸਰਾ ਬਾਈ ਆਪ ਹੀ ਸਾਂਭਦੇ ਆ ਬਾਈ ਤੋਂ। ਇੱਥੇ ਬਾਈ ਆ ਗਿਆ, ਕਈ ਵਾਰ ਸਾਂਭ ਕੇ ਗਿਆ ਆਪਣੇ ਕੋਲੇ ਘਰੇ ਬਹਿ ਕੇ।
ਠੀਕ ਹੈ।
ਬੂਟੇ ਦੇ ਘਰੇ ਆ ਜਾਂਦਾ ਆਪਣੇ, ਇੱਧਰ ਆਉਂਦੇ ਨਾ ਆਪਣੇ ਏਰੀਏ 'ਚ ਬਾਜ਼ੀਆਂ ਛੱਡਦੇ ਆ ਤੇ ਆਪਣੇ ਕੋਲ ਹੀ ਰੁਕ ਜਾਂਦੇ ਇੱਥੇ।
ਹੂੰ ਹੂੰ। ਠੀਕ।
ਹਾਂ।
ਆ ਬਈ।
ਇਹ ਵੀ ਕਬੂਤਰ ਬੂਟੇ ਦੇ ਘਰੋਂ ਆਇਆ, ਐਤਕੀ ਆਇਆ ਇਹ ਕਬੂਤਰ।
ਅੱਛਾ। ਠੀਕ ਆ।
ਹਾਂ, ਆ ਮੌਸਮ ਜਿਹਾ ਖਰਾਬ ਹੋ ਗਿਆ, ਮੀਂਹ ਕਰਕੇ ਛੱਡਿਆ ਨਹੀਂ ਗਿਆ ਇਹ।
ਇਹ ਬਾਈ ਵਾਲੇ ਕਬੂਤਰਾਂ ਚੋਂ ਹੀ ਆ?
ਇਹ ਬਾਈ ਵਾਲੇ ਕਬੂਤਰਾਂ ਦੇ।
ਠੀਕ।
ਇਹਦੀ ਭੈਣ ਬੇਗੇ ਉੱਡੀ ਸੀ,
ਠੀਕ ਆ।
ਸਗੀ ਭੈਣ ਸੀ ਜਮਾਂ ਸੀ।
ਉਹਦੇ ਬੱਪੇ ਨੇ ਬਾਈ ਸੀ
ਉਹਦੇ ਬੱਪੀ ਜਾਣੇ ਬਾਜੀ ਸੀ ਤੇ ਉਧਰੋਂ ਬੇਗੇ
ਮੁੜ ਕੇ ਬਾਈ ਤਾਂ ਮੈਂ ਚਾਰਣਾ ਕਰ ਲਈ ਸੀ।
ਹੂੰ।
ਚਾਰਾਂ ਨਾਲ ਇਹਨੇ ਬਾਜੀ ਕਰ ਲਈ, ਪਰ ਐਂ 7:30 ਵਜੇ ਢੰਗੀ ਗੱਲ ਕੱਲੀ ਚੜੀ ਢੰਗੀ ਉਹ।
7:30 ਵਜੇ ਕੱਲੀ ਢੰਗ
ਠੀਕ ਹੈ।
ਬਹੁਤ ਜ਼ਿਆਦਾ ਵਿੱਥ ਪਾਈ ਉਹਨੇ ਕਬੂਤਰੀ ਨੇ।
ਇਹ ਸ਼ਾਹ ਕੀ ਹੁੰਦੇ ਸਾਰੇ ਬਈ?
ਹਾਂ, ਇਹ ਮੈਂ ਲਿਆ ਸੀਗਾ ਕਬੂਤਰੀ, ਉਹ ਬਾਈ ਲੈ ਗਿਆ ਸੀ ਉਧਰ, ਬਾਈ ਨੂੰ ਫੜਾਇਆ ਸੀ ਬੂਟਾ, ਕਹਿੰਦਾ ਇੱਥੇ ਰੱਖ ਲਓ।
ਹੂੰ। ਠੀਕ। ਠੀਕ ਹੈ।
ਕਿਉਂਕਿ ਇਹਦੇ ਕੋਲ ਤਾਂ ਸਾਰੇ ਵੱਡੇ ਕਬੂਤਰ ਰਹੇ ਆ, ਸਾਹ ਸੂਹ ਸਾਰੇ ਇਹਦੇ ਕੋਲ ਹੀ ਰਹੇ ਆ ਕਬੂਤਰ, ਬੂਟੇ ਕੋਲ ਹੀ ਵੱਡੇ।
ਅੱਛਾ, ਸਾਹਣ ਵੀ ਇੱਥੇ ਆ ਗਿਆ ਸੀ ਹੈਂ ਬਈ?
ਸਾਹਨ ਵੀ ਇੱਥੇ ਆ, ਹਾਂ ਇੱਥੇ ਮਰਿਆ ਹੁਣ
ਹਾਂ, ਮੇਰੇ ਕੋਲ ਮਰਿਆ
ਠੀਕ।
ਪਿੱਛੇ ਜੇ, ਪਿਛਲੇ ਸਾਲ ਹੀ ਮਰਿਆ ਉਹ,
25 26 25 ਸਾਲਾਂ ਦਾ ਹੋ ਗਿਆ, 25 26 ਦਾ, 25 ਚ ਮਰਿਆ ਕਿ 2002 ਦਾ ਕੋਈ ਇੱਕ ਤੋਂ ਪਹਿਲਾਂ ਦਾ।
ਪਹਿਲਾਂ ਦਾ ਸੀ।
ਅੰਡੇ ਤੇ ਆਉਂਦਾ ਸੀ ਫਿਰ ਬਈ?
ਆਂਡੇ ਮੈਂ ਬੱਚੇ ਕਢਾਈ ਦੋ ਉਹਦੇ ਆਂਡੇ ਦਾ ਮੌਕੇ ਤੋਂ ਮਿਹਨਤ ਵਾਲੀ ਕਰੀ ਉੱਤੇ।
ਠੀਕ ਆ।
ਫਿਰ ਗਾਹਾਂ ਉਹਦੀ ਲਾਤ ਬਹੁਤ ਲਾਤ।
ਆ ਸਿਆਣੇ ਬੜੇ।
ਆਹ ਬਈ।
ਆ ਕਬੂਤਰੀ ਬਈ ਮੰਡੀ ਕਲਾਂ ਉੱਡੀ, ਫਿਰ ਫਰਮਾਹੀ ਉੱਡੀ ਇਹ, ਮੋਟਰਸਾਈਕਲ ਜਿੱਤੀ ਹੈ ਦੋ ਇਹ।
ਠੀਕ। ਠੀਕ ਆ। ਠੀਕ ਆ।
ਮੁੜ ਕੇ ਚੀਮੇ ਦੂਸਰ ਉੱਡੀ ਆ ਇਹ।
ਬਾਈ ਦੇ ਘਰੋਂ ਆਈ ਇਹ?
ਇਹ ਬਾਈ ਦੇ ਘਰੋਂ ਆਈ ਆ। ਇਹ ਬੜੇ ਲੋਕਾਂ ਨੇ ਵੇਚਤੀ 3-3 ਲੱਖ ਦੀ ਕਰਕੇ ਆਏ, ਉਹਨਾਂ ਨਾਲ ਇਸ ਕਬੂਤਰੀ ਗਵਾਚ ਗਈ।
ਇਹਨੂੰ ਮਾੜਾ ਮੂੰਹ। ਅੱਛਾ।
ਆਹ ਰੰਗ ਵੀ ਤੁਹਾਨੂੰ ਦਿਖਾ ਦਿੰਦੇ ਇਹਦੀ, ਗੁਲਾਬੀ ਪੇਟੀ, ਗੁਲਾਬੀ ਪੂਛ ਅੱਧੀ ਸੀ ਇਹਦੀ, ਆਹ ਕਾਂ ਸੀਗੀ ਇਹਦੀ।
ਠੀਕ ਹੈ। ਠੀਕ ਆ। ਅੱਛਾ।
ਤੇ ਬੜੇ ਲੋਕਾਂ ਨੇ ਵੇਚੀ ਆ ਬਈ ਇਹ ਲੱਖ ਲੱਖ ਡੇਢ ਡੇਢ ਲੱਖ ਦੀ ਕਹਿ ਕੇ।
ਵੀ ਗਵਾਚ ਗਈ ਸੀ?
ਹਾਂ, ਪਰ ਉੱਥੇ ਬਾਹਰ ਹੀ ਸੀ ਕਬੂਤਰੀ, ਬਾਈ ਨੇ ਆਪ ਨੇ ਖੁਦ ਨੇ ਉੱਥੇ ਆਵਾਜ਼ ਤੇ ਬਹਿ ਗਈ ਸੀ ਕਬੂਤਰੀ ਇਹ। ਤੇ ਫਰਮਾਇਸ਼ ਉਦੋਂ ਬਾਅਦ ਤਾਂ ਚੀਮੇ ਵੀ ਛੱਡੀ ਬਾਜੀ ਇਹ।
ਠੀਕ ਹੈ, ਮਾੜੀ ਮੂੰਹ ਫੜੀਆਂ ਆਈ ਹਾਂ।
ਹਾਂ, ਚਾਹ ਕੇ ਕਬੂਤਰੀ ਸੀ।
ਠੀਕ ਹੈ।
ਹਾਂ,
ਹੁਣ ਸਹੀ ਹੈ।
ਜਿਹੜਾ ਆਹ ਕਬੂਤਰ ਬੈਠਾ ਖੱਟੀਆਂ ਦਾ ਨਾ, ਇਹ ਬਾਈ ਦੇ ਘਰੋਂ ਆਇਆ। ਇਹ 265 ਚ ਇਕੱਲਾ ਰਿਹਾ ਹੋਇਆ ਇਹ ਕਬੂਤਰ ਅਤਲੇ।
ਲਾਲ ਚੀਨਾ?
ਨਾ ਨਾ, ਲਾਲ ਚੀਨਾ ਨਹੀਂ, ਆਹ ਖੱਟੀਆਂ ਦਾ ਬੈਠਾ ਜਿਹੜਾ ਹੋਵੇ।
ਪਿੱਛੇ ਬੈਠਾ ਜਿਹੜਾ।
ਪਿੱਛੇ ਬੈਠਾ, ਹਾਂ। ਇਹ ਕਬੂਤਰ, ਹਾਂ, ਇਹ 265 ਕਬੂਤਰਾਂ 'ਚ ਇਕੱਲਾ ਰਿਹਾ ਹੋਇਆ ਇਹ।
ਆਹ ਕਬੂਤਰ। ਠੀਕ।
ਹਾਂ, ਉਹ ਫਰਮਾਹੀ ਵਾਲੀ ਕਬੂਤਰੀ ਹੈ। ਜਿਹੜੀ ਆਹ ਕਬੂਤਰੀ ਆ, ਇਹ ਬਾਈ ਦੇ ਘਰੋਂ ਆਈ ਆ। ਢੂਹੀ ਤੇ ਡੱਬ ਆ ਇਹਦੇ, ਚਿੱਟੀ ਕਾਲੀ ਦੀ ਬਰਡੀ ਆ ਇਹ। ਆਹੋ, ਚਿੱਟਾ ਟੀਰ ਪਾਉਂਦੀ ਇੱਧਰ, ਇੱਧਰ ਕਾਲੀ। ਇਹ ਬਾਈ ਦੇ ਘਰੋਂ ਆਈ ਆ ਉੱਥੋਂ।
ਠੀਕ ਹੈ, ਛੱਡੀ ਨੂੰ।
ਜਿਹੜਾ ਚੀਨਾ ਕਬੂਤਰ ਆਹ, ਇਹ ਜਿਹੜਾ ਰਾਜਨ ਨੇ ਬੱਚਾ ਦਿੱਤਾ ਸੀ ਬਾਈ ਨੂੰ, ਉਹਦਾ ਪੁੱਤ ਆ ਇਹ ਆਵਾ।
ਠੀਕ ਆ।
ਇਹ ਮੈਂ ਪਹਿਲੀਆਂ ਚ ਲਿਆ ਸੀ 2021 ਜਦੋਂ ਚੇਲਾ ਬਣ ਕੇ ਆਇਆ ਨਾ, ਉਦੋਂ ਬਾਈ ਨੇ ਦਿੱਤੇ ਸੀ ਇਹ ਜੋੜੀਆਂ।
ਉਹੀ ਸੀ ਸਾਹਣ ਬਾਈ ਜਿਹੜਾ ਰਾਜਾ ਨੇ ਦਿੱਤਾ ਸੀ?
ਹਾਂ।
ਹਾਂ।
ਉਹਨਾਂ ਦੀ ਇਹ ਸਾਵੇਂ ਦਾ ਇਹ ਜਮਾ।
ਠੀਕ।
ਹਾਂ, ਬੜੀ ਲਾਦ ਉੱਡਦੀ ਹੈ ਬਾਈ, ਬਹੁਤ ਜ਼ਿਆਦਾ ਉੱਡੇ ਵਿੱਥਾਂ ਪਾ ਪਾ ਇਹਦੇ।
ਬੱਚੇ ਕਿਹੋ ਜਿਹੇ ਕੱਢਦਾ ਇਹ?
ਬੱਚੇ ਬਈ ਇਹ ਸ਼ਾਹ ਕੇ ਚਿੱਟੇ ਵੀ ਕੱਢਦਾ ਤੇ ਲਾਲ ਚੀਨੇ ਵੀ ਕੱਢਦਾ, ਸੁਨੱਖੇ ਪਾ।
ਸੁਨੱਖੇ।
ਆ ਕਬੂਤਰੀ ਬਾਈ ਘਰੋਂ ਤੀਸਰੀ ਜਿੱਤੀ ਵੀ ਹੈ ਇਹ।
ਠੀਕ।
ਹਾਂ, ਚਿੱਟੀਆਂ ਦੀ ਜਿਹੜੀ।
ਆ ਵੀ ਉੱਥੇ ਆਇਆ ਬਈ ਸ਼ਾਹ ਕੇ?
ਇਹ ਸ਼ਾਹ ਕੇ, ਹਾਂ, ਇਹ ਤਾਂ ਘਰ ਦੇ ਘਰਾ ਕੇ ਰੋਕੂਗਾ ਮੈਂ। ਆ ਜਿਹੜੀ ਵੱਡੀ ਕਬੂਤਰੀ ਇਹ ਬਾਈ ਦੇ ਘਰੋਂ ਆਈ ਆ।
ਠੀਕ ਹੈ। ਲਾਲ ਚੀਨਾ ਬਈ?
ਕਿਹੜਾ ਬਈ?
ਆ ਵੀ ਬੈਠਾ ਜਿਹੜਾ।
ਜਿਹੜਾ ਇਹ ਵਕੀਲ ਦੇ ਘਰੋਂ ਆਇਆ ਜੰਡਾਂ ਵਾਲਾ।
ਠੀਕ।
ਉਹ ਬਾਈ ਨੇ ਆਪਾਂ ਨੂੰ ਗਿਫਟ ਹੀ ਕੀਤਾ, ਵਧੀਆ ਲਿਆਇਆ ਆਪਣੇ ਨਾਲ, ਰਿਲੇਸ਼ਨ ਵਧੀਆ ਉਹਦੇ ਬਾਈ।
ਠੀਕ ਹੈ, ਠੀਕ ਹੈ, ਠੀਕ।
ਹਾਂ। ਜਿਹੜਾ ਆ ਬੈਠਾ, ਇਹ ਬਾਈ ਦਾ ਕਬੂਤਰ ਦਾ ਪੱਠਾ।
ਠੀਕ ਹੈ।
ਇਹ ਪੰਜਵਾਂ ਹਾਰ ਗਿਆ ਜੀ, ਆਪਾਂ ਮਾਖੇ ਛੱਡਿਆ ਸੀ 7200 ਵਾਲੀ ਦੇ।
ਅੱਛਾ।
ਹਾਂ ਹਾਂ ਹਾਂ।
ਠੀਕ ਹੈ।
ਹਾਂ, ਇਹਦਾ ਪਿਓ, ਹਾਂ, ਇਹ ਬਰਡਾ ਖੱਟੀ ਕਾਲੀ ਦਾ। ਇਹਦਾ ਪਿਓ ਉਧਰ ਬੈਠਾ, ਉਹਦਾ ਬੁੜਾ ਹੋ ਚੱਲਿਆ ਹੁਣ ਜਮਾਂ। ਆਹ ਕਬੂਤਰ ਆ ਇਹਦਾ ਪਿਓ।
ਇਹ ਵੀ ਬਰਡਾ ਹੀ ਆ?
ਇਹ ਬਰਡਾ ਹੀ ਆ।
ਠੀਕ।
ਇਹ ਬਾਈ ਦਾ ਵੱਡਾ ਕਬੂਤਰ ਆ, ਬਹੁਤ ਬੁੜਾ ਹੋ ਗਿਆ ਕਬੂਤਰ ਇਹ। ਬਾਈ ਦੱਸਦਾ ਹੁੰਦਾ, ਕਹਿੰਦਾ ਵੀ 18-19 ਸਾਲ ਉਮਰ ਹੋ ਗਈ ਕਹਿੰਦਾ ਜੀ।
ਠੀਕ ਹੈ। ਡੱਕੇ ਇਹਦੇ ਵੀ ਹੈ ਨਾ?
ਹਾਂ, ਇਹਦੇ ਵੀ ਪੈਰਾਂ 'ਚ ਜਰਾਬਾਂ ਬਈ ਇਹਦੇ।